ਪੇਸ਼ ਹੈ ਪ੍ਰੋਫੈਸਰ ਰਾਜਿੰਦਰ ਪਾਲ ਸਿੰਘ ਬਰਾੜ ਹੋਰਾਂ ਦੀ ਪੁਸਤਕ ਨਾਲ ਫਕੀਰਾਂ ਯਾਰੀ ਵਿੱਚ ਪ੍ਰੋਫੈਸਰ ਹਰਜਿੰਦਰ ਵਾਲੀਆ ਬਾਰੇ ਲਿਖਿਆ ਸ਼ਬਦ ਚਿੱਤਰ। ਪੱਤਰਕਾਰਾਂ ਦੇ ਗੁਰੂ ਡਾਕਟਰ ਹਰਜਿੰਦਰ ਵਾਲੀਆ। ਉਸ ਦਾ ਪੂਰਾ ਨਾਂ ਉਸ ਦੀ ਸ਼ਖਸੀਅਤ ਵਾਂਗ ਹੀ ਕਾਫੀ ਲੰਮਾ ਚੌੜਾ ਅਤੇ ਰੋਹਬ ਦਾਬ ਵਾਲਾ ਹੈ, ਹਰਜਿੰਦਰ ਪਾਲ ਸਿੰਘ ਆਹਲੂਵਾਲੀਆ। ਪਰ ਉਹ ਹਰਜਿੰਦਰ ਵਾਲੀਆ ਦੇ ਨਾਮ ਨਾਲ ਹੀ ਜਾਣਿਆ ਜਾਂਦਾ ਹੈ। ਹਰਜਿੰਦਰ ਵਾਲੀਆ ਬਣਨ ਪਿੱਛੇ ਵੀ ਇੱਕ ਲੁਕਵੀਂ ਖੂਬਸੂਰਤ ਸ਼ਰਾਰਤੀ ਕਹਾਣੀ ਹੈ। ਚੜ੍ਹਦੀ ਜਵਾਨੀ ਵੇਲੇ ਉਸ ਨੂੰ ਵੀ ਕਵਿਤਾ ਲਿਖਣ ਦਾ ਭੁੱਸ ਸੀ। ਲਿਖਣ ਦਾ ਭੁੱਸ ਹੋਵੇ ਤਾਂ ਛਪਣ ਛਪਵਾਉਣ ਦਾ ਵੀ ਹੁੰਦਾ ਹੀ ਹੈ। ਉਸ ਨੇ ਕਿਸੇ ਠਰਕੀ ਸੰਪਾਦਕ ਨੂੰ ਭਰਮਾਉਣ ਲਈ ਸ਼ਰਾਰਤ ਵਜੋਂ ਆਪਣੇ ਨਾਂ ਵਿੱਚੋਂ ਪਾਲ ਅਤੇ ਸਿੰਘ ਖਾਰਜ ਕਰ ਦਿੱਤਾ ਅਤੇ ਹੋਰ ਛੋਟਾ ਕਰਨ ਲਈ ਆਹਲੂਵਾਲੀਆ ਦਾ ਆਹਲੂ ਲਾ ਦਿੱਤਾ। ਵੈਸੇ ਵੀ ਬਹੁਤੇ ਆਹਲੂਵਾਲੀਏ ਇਕੱਲਾ ਵਾਲੀਆ ਹੀ ਲਿਖਦੇ ਹਨ। ਉਸ ਦੀਆਂ ਰਚਨਾਵਾਂ ਪਤਾ ਨਹੀਂ ਛਪੀਆਂ ਕਿ ਨਹੀਂ, ਪਰ ਸੰਪਾਦਕ ਦੀਆਂ ਪਿਆਰੀ ਬੀਬੀ ਵਾਲੀਆ ਦੇ ਸੰਬੋਧਨ ਵਾਲੀਆਂ ਚਿੱਠੀਆਂ ਆਉਣ ਲੱਗ ਪਈਆਂ। ਖੈਰ, ਅੱਜ ਕੱਲ੍ਹ ਸਿੱਖੀ ਝੁਕਾਓ ਵਾਲੇ ਚੜ੍ਹਦੀ ਕਲਾ ਚੈਨਲ ਦੇ ਦਰਸ਼ਕਾਂ ਦੀ ਫਰਮਾਇਸ਼ ਤੇ ਪੂਰਾ ਨਾਂ ਹਰਜਿੰਦਰ ਪਾਲ ਸਿੰਘ ਵਾਲੀਆ ਮੁੜ ਲਿਖਣ ਲੱਗ ਪਿਆ ਹੈ। ਇਹ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੈ ਕਿ ਹਰਜਿੰਦਰ ਪਾਲ ਸਿੰਘ ਆਹਲੂਵਾਲੀਆ ਹੈ। ਆਹਲੂਵਾਲੀਏ ਆਪਣੇ ਇਤਿਹਾਸ ਤੇ ਬੜਾ ਮਾਣ ਕਰਦੇ ਹਨ ਕਿ ਸਾਡਾ ਵੱਡ ਵਡੇਰਾ ਨਾਮਵਰ ਸਿੱਖ ਜਰਨੈਲ ਜੱਸਾ ਸਿੰਘ ਆਹਲੂ ਪਿੰਡ ਕਲਾਲ ਦਾ ਸੀ, ਜੋ ਸਿੱਖ ਮਿਸਲਾਂ ਵਿੱਚੋਂ ਇੱਕ ਦਾ ਮੋਢੀ ਸੀ। ਕੁਝ ਲੋਕਾਂ ਅਨੁਸਾਰ ਕਲਾਲਾਂ ਦਾ ਇੱਕ ਧੰਦਾ ਅਰਕ ਕੱਢਣਾ ਸੀ, ਜੋ ਪਿੱਛੋਂ ਜਾ ਕੇ ਸ਼ਰਾਬ ਕੱਢਣਾ ਅਤੇ ਵੇਚਣਾ ਬਣ ਗਿਆ। ਸਾਰੇ ਇਹ ਕੰਮ ਨਹੀਂ ਸੀ ਕਰਦੇ, ਸਗੋਂ ਖੇਤੀ, ਵਪਾਰ ਅਤੇ ਨੌਕਰੀ ਵੀ ਕਰਦੇ ਸਨ। ਜਦੋਂ ਜਸਬੀਰ ਸਿੰਘ ਆਹਲੂਵਾਲੀਆ ਪੰਜਾਬੀ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਬਣ ਕੇ ਆਇਆ ਤਾਂ ਪ੍ਰਸਿੱਧ ਨਿਰੁਕਤਕਾਰ ਜੀ.ਐਸ. ਰਿਆਲ ਨੇ ਕਲਾਲਾਂ ਨੂੰ ਕੁੰਭਕਾਰੀ ਨਾਲ ਜੋੜਿਆ। ਗੱਲ ਹੋਰ ਪਾਸੇ ਚਲੀ ਗਈ। ਹਰਜਿੰਦਰ ਪਾਲ ਸਿੰਘ ਆਹਲੂਵਾਲੀਆ ਕੋਈ ਦਾਰੂ ਦਾਸੀਆ ਤਾਂ ਨਹੀਂ, ਪਰ ਕੁਝ ਸਾਲ ਪਹਿਲਾਂ ਤੱਕ ਦਾਰੂ ਦਾ ਸੇਵਨ ਵੀ ਕਰਦੇ ਰਹੇ ਹਨ। ਹੁਣ ਵੀ ਕੋਈ ਸਹੁੰ ਤਾਂ ਨਹੀਂ ਪਾਈ, ਪਰ ਪੀਂਦੇ ਨਹੀਂ, ਅਖੇ ਚੰਗੀ ਲੱਗਣੋਂ ਹਟ ਗਈ ਹੈ। ਵੈਸੇ ਜੇ ਕੋਈ ਮਿੱਤਰ ਪਿਆਰਾ ਜ਼ੋਰ ਪਾਵੇ ਤਾਂ ਪੀਂਦੇ ਨਹੀਂ, ਕੇਵਲ ਸਿਪ ਕਰਦੇ ਹਨ। ਪੰਜਾਬ ਦੀ ਜਾਤ ਪ੍ਰਬੰਧ ਵਿੱਚ ਆਹਲੂਵਾਲੀਏ ਖੱਤਰੀਆਂ ਅਤੇ ਜੱਟਾਂ ਦੇ ਵਿਚਾਲੇ ਦੀ ਚੀਜ਼ ਹਨ।
ਪੰਜਾਬ ਦੇ ਲਗਭਗ ਸਾਰੇ ਆਹਲੂਵਾਲੀਏ ਸਿੱਖ ਧਰਮ ਵਿੱਚ ਆਸਥਾ ਰੱਖਦੇ ਹਨ, ਪਰ ਜੇ ਕੇਸ ਰੱਖਣ ਤੇ ਦਸਤਾਰ ਸਜਾਉਣ ਤਾਂ ਸਿੱਖ, ਨਹੀਂ ਤਾਂ ਹਿੰਦੂ ਸਮਝੇ ਜਾਂਦੇ ਹਨ। ਇਹਨਾਂ ਦਾ ਸੁਭਾਅ ਵੀ ਦੋ ਪੱਖੀ ਹੈ। ਖੱਤਰੀਆਂ ਵਾਂਗ ਵਪਾਰ ਵੀ ਕਰ ਲੈਂਦੇ ਹਨ ਤੇ ਜੱਟਾਂ ਵਾਂਗ ਖੇਤੀ ਵੀ ਕਰ ਲੈਂਦੇ ਹਨ। ਪਰਹੇਜ਼ ਨੌਕਰੀ ਤੋਂ ਵੀ ਨਹੀਂ ਹੈ। ਵੈਸੇ ਰਿਸ਼ਤੇ ਆਪਸ ਵਿੱਚ ਹੀ ਕਰਦੇ ਹਨ, ਪਰ ਜੱਟਾਂ ਤੇ ਖੱਤਰੀਆਂ ਨਾਲ ਵੀ ਕਰ ਲੈਂਦੇ ਹਨ। ਭਾਪਿਆਂ ਵਰਗੇ ਸ਼ਹਿਰੀ ਵੀ ਹਨ ਅਤੇ ਪੇਂਡੂ ਜੱਟਾਂ ਵਾਂਗ ਲੜ ਭਿੜ ਵੀ ਲੈਂਦੇ ਹਨ। ਵੈਸੇ ਪੜ੍ਹਨ ਲਿਖਣ ਵਿੱਚ ਅੱਗੇ ਹਨ। ਪ੍ਰੋਫੈਸਰ ਪੂਰਨ ਸਿੰਘ, ਗੁਰਬਖਸ਼ ਸਿੰਘ ਪ੍ਰੀਤਲੜੀ, ਜਸਬੀਰ ਸਿੰਘ ਆਹਲੂਵਾਲੀਆ ਸਭ ਆਹਲੂਵਾਲੀਏ ਸਨ। ਕਪੂਰਥਲੇ ਦੇ ਰਾਜ ਘਰਾਣੇ ਤੋਂ ਲੈ ਕੇ ਮਨਟੇਕ ਸਿੰਘ ਆਹਲੂਵਾਲੀਏ ਤੱਕ ਲੰਮਾ ਇਤਿਹਾਸ ਹੈ। ਖੈਰ, ਅਸੀਂ ਆਹਲੂਵਾਲੀਆ ਤੋਂ ਕੀ ਲੈਣਾ, ਸਾਡਾ ਸਬੰਧ ਤਾਂ ਹਰਜਿੰਦਰ ਵਾਲੀਆ ਨਾਲ ਹੈ। ਅੱਜ ਕੱਲ੍ਹ ਤਾਂ ਖੁੱਭਾਂ ਵਾਂਗ ਯੂਨੀਵਰਸਿਟੀਆਂ ਉੱਗ ਆਈਆਂ ਹਨ। ਭਲਿਆਂ ਵੇਲਿਆਂ ਵਿੱਚ ਚਾਰ ਸਰਕਾਰੀ ਯੂਨੀਵਰਸਿਟੀਆਂ ਹੁੰਦੀਆਂ ਸਨ ਅਤੇ ਹੈਰਾਨੀ ਵਾਲੀ ਗੱਲ ਹੈ ਕਿ ਹਰਜਿੰਦਰ ਵਾਲੀਆ ਚਾਰਾਂ ਦਾ ਹੀ ਅਲੂਮਨਾਈ ਹੈ। ਗੌਰਮੈਂਟ ਕਾਲਜ ਮਲੇਰਕੋਟਲੇ ਤੋਂ BA ਕੀਤੀ ਅਤੇ MA government college Ludhiana ਤੋਂ, ਜੋ ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਸੀ। BJMC Punjabi University Patiala ਤੋਂ ਕੀਤੀ ਅਤੇ MSc ਕਰਨ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਪਹੁੰਚ ਗਿਆ। PhD Guru Nanak Dev university Amritsar ਤੋਂ ਕੀਤੀ। ਇਸ ਸਮੇਂ ਤੱਕ ਉਹ ਯੂਨੀਵਰਸਿਟੀ ਨੌਕਰੀ ਕਰਨ ਲੱਗ ਗਿਆ ਸੀ ਅਤੇ ਯੂਨੀਵਰਸਿਟੀਆਂ ਵੀ ਖਤਮ ਹੋ ਗਈਆਂ ਸੀ, ਨਹੀਂ ਤਾਂ ਉਸਨੇ ਬਾਕੀਆਂ ਨੂੰ ਵੀ ਭਾਗ ਲਾਉਣੇ ਸਨ। ਫਿਰ ਤੁਰ ਫਿਰ ਕੇ ਮੇਲੇ ਵੇਖਣ ਦਾ ਵੀ ਸ਼ੌਕੀਨ ਹੈ। ਹਾਂ ਸੱਚ, ਮੇਲਿਆਂ ਤੋਂ ਯਾਦ ਆਇਆ, ਉਸ ਦੀ ਪੋਸਟ ਗ੍ਰੈਜੂਏਸ਼ਨ ਦਾ ਖੋਜ ਦਾ ਕੰਮ ਵੀ ਮੇਲਿਆਂ ਤੇ ਹੀ ਸੀ, ਜਿਸ ਦੀ ਪੁਸਤਕ ਅੰਗਰੇਜ਼ੀ ਵਿੱਚ ਵੀ ਛਪੀ ਹੈ। ਉਸ ਦੇ ਕਈ ਐਡੀਸ਼ਨ ਛਪੇ ਹਨ। ਛਪਾਰ ਦੇ ਮੇਲੇ ਤੇ ਜਾਣਾ ਉਸ ਦਾ ਨੇਮ ਸੀ। ਕਰੋਨਾ ਕਾਲ ਨੂੰ ਛੱਡ ਕੇ ਸ਼ਾਇਦ ਹੀ ਕਦੇ ਉਸਨੇ ਛਪਾਰ ਦਾ ਮੇਲਾ ਮਿਸ ਕੀਤਾ ਹੋਵੇ। ਡਾਕਟਰੇਟ ਉਸ ਦੀ ਸਾਹਿਤਕ ਪੱਤਰਕਾਰੀ ਉੱਪਰ ਸੀ। PhD ਦੇ ਉਸਤਾਦ ਨਿਗਰਾਨ SP Singh ਸਨ। MSc ਸਮੇਂ ਉਸਤਾਦ ਸੁਰਿੰਦਰ ਸਿੰਘ ਦੁਸਾਂਝ ਸਨ। MA ਵਿੱਚ ਰਣਧੀਰ ਸਿੰਘ ਚੰਦ, ਮਹਿੰਦਰ ਸਿੰਘ ਚੀਮਾ ਅਤੇ ਆਤਮ ਹਮਰਾਈ ਪੜ੍ਹਾਉਂਦੇ ਰਹੇ। ਉਹ ਦਰਜਾ ਬਦਰਜਾ ਸਾਰਿਆਂ ਦਾ ਸਤਿਕਾਰ ਕਰਦੇ ਹਨ, ਪਰ ਆਪਣਾ ਅਸਲ ਗੁਰੂ ਪ੍ਰਿੰਸੀਪਲ ਅਮਰਜੀਤ ਸਿੰਘ ਸਿੱਧੂ ਉਰਫ ਪਰਾਗ ਨੂੰ ਹੀ ਮੰਨਦੇ ਹਨ, ਜਿਨ੍ਹਾਂ ਤੋਂ ਉਹ ਕਦੇ ਪੜ੍ਹੇ ਨਹੀਂ, ਪਰ ਜ਼ਿੰਦਗੀ ਦੇ ਬੜੇ ਸਬਕ ਲਏ ਹਨ।
ਸੋ ਪ੍ਰੋਫੈਸਰ ਵਾਲੀਆ ਜਰਨਲਿਜ਼ਮ ਅਤੇ ਮਾਸ ਕਮਿਊਨੀਕੇਸ਼ਨ ਦਾ ਹੀ ਪ੍ਰੋਫੈਸਰ ਨਹੀਂ, ਸਗੋਂ ਮਲਟੀਮੀਡੀਆ ਪੱਤਰਕਾਰ, ਸੰਪਾਦਕ, ਮੰਚ ਸੰਚਾਲਕ ਹੋਣ ਤੋਂ ਇਲਾਵਾ ਖੋਜੀ ਅਤੇ ਲੇਖਕ ਵੀ ਹੈ। ਬੁੱਟਾ ਹਰੀ ਪਿੰਡ ਦੇ ਥਾਣੇਦਾਰ ਪਿਤਾ ਸਰਦਾਰ ਰਣਜੀਤ ਸਿੰਘ ਵਾਲੀਆ ਅਤੇ ਮਨਜੀਤ ਕੌਰ ਦੇ ਘਰ 27 ਜੁਲਾਈ 1957 ਨੂੰ ਜਨਮੇ ਪ੍ਰੋਫੈਸਰ ਵਾਲੀਆ ਭਾਵੇਂ ਪਿਤਾ ਦੀ ਨੌਕਰੀ ਕਾਰਨ ਅਹਿਮਦਗੜ੍ਹ ਰਹੇ, ਉੱਥੇ ਹੀ ਘਰ ਸੀ, ਪਰ ਬੁੱਟਾ ਹਰੀ ਨਾਲ ਉਹਨਾਂ ਨੂੰ ਵਿਸ਼ੇਸ਼ ਲਗਾਓ ਰਿਹਾ। ਗੱਲ ਸੁਣਾਉਂਦੇ ਕਿ ਕਲੀਆਂ ਵਿੱਚ ਹੀਰ ਲਿਖਣ ਵਾਲਾ ਹਜੂਰਾ ਸਿੰਘ ਉਹਨਾਂ ਦੇ ਪਿੰਡ ਦਾ ਹੀ ਸੀ, ਜਿਸ ਬਾਰੇ ਮਸ਼ਹੂਰ ਹੈ ਕਿ ਉਸ ਦੀਆਂ ਕਲੀਆਂ ਇੱਕ ਗੀਤਕਾਰ ਨੇ ਆਪਣੇ ਨਾਂ ਥੱਲੇ ਕੁਲਦੀਪ ਮਾਣਕ ਤੋਂ ਗਵਾ ਦਿੱਤੀਆਂ ਸਨ। ਸ਼ਾਇਦ ਬੁੱਟਾ ਹਰੀ ਪਿੰਡ ਦੇ ਲੋਕਾਂ ਨਾਲ ਅਜਿਹੀ ਹੀ ਹੁੰਦੀ ਰਹਿੰਦੀ ਹੈ। ਉਸ ਦੀ ਵੀ ਇੱਕ ਕਿਤਾਬ ਦੇ ਕੁਝ ਕੁ ਪੰਨੇ ਇੱਕ ਸ਼ਖਸ ਨੇ ਆਪਣੇ ਨਾਂ ਥੱਲੇ ਛਪਵਾ ਦਿੱਤੇ ਸਨ। ਉਹ ਮੁਹੱਬਤੀ ਇਨਸਾਨ ਹੈ। ਵਿਰੋਧੀ ਲਿੰਗ ਨਾਲ ਮੁਹੱਬਤ ਕੁਝ ਜ਼ਿਆਦਾ ਹੀ ਹਾਵੀ ਹੈ। ਜਵਾਨੀ ਪਹਿਰੇ ਬੜੇ ਸੱਚੇ ਝੂਠੇ ਮੁਹੱਬਤ ਦੇ ਕਿੱਸੇ ਹਨ। ਉਹ ਇਹਨਾਂ ਨੂੰ ਨਾ ਰੱਦਦਾ ਹੈ, ਨਾ ਪ੍ਰਵਾਨਦਾ ਹੈ, ਬਸ ਹਲਕਾ ਜਿਹਾ ਮੁਸਕਰਾ ਛੱਡਦਾ ਹੈ। ਉਹ ਕਿੱਸੇ ਸੱਚੇ ਵੀ ਹੋਣਗੇ, ਪਰ ਝੂਠੇ ਤਾਂ ਕਈ ਹਿੰਦਸੇ ਗੁਣਾ ਖਾ ਗਏ। ਦੋਸਤ ਅਧਿਆਪਕ ਰਸ਼ਕ ਕਰਦੇ ਹਨ, ਵਿਰੋਧੀ ਨਿੰਦਦੇ ਹਨ। ਮੈਨੂੰ ਉਹਨਾਂ ਦੇ ਕਿਸੇ ਗੁਪਤ ਇਸ਼ਕ ਦਾ ਨਹੀਂ ਪਤਾ, ਹਾਲਾਂਕਿ ਸਾਡਾ 35 ਸਾਲਾਂ ਦਾ ਵਾਹ ਹੈ। ਬਸ ਇੱਕੋ ਇਸ਼ਕ ਦੀ ਕਹਾਣੀ ਦੇ ਚਰਚੇ ਕੰਨੀਂ ਸੁਣੇ ਹਨ, ਸੱਚ ਝੂਠ ਦਾ ਪਤਾ ਨਹੀਂ। ਉਹਨਾਂ ਦਿਨਾਂ ਵਿੱਚ ਉਸ ਦੇ ਕਥਿਤ ਇਸ਼ਕ ਦੇ ਚਰਚੇ ਯੂਨੀਵਰਸਿਟੀ ਦੇ ਹਰ ਬਸ਼ਰ ਦੀ ਜ਼ੁਬਾਨ ਤੇ ਸੀ। ਯੂਨੀਵਰਸਿਟੀ ਦਾ ਸਭ ਤੋਂ ਵੱਡਾ ਅਫਸਰ, ਜੋ ਉਸ ਦਾ ਗੋਤੀ ਵੀ ਸੀ, ਰਕੀਬ ਬਣ ਗਿਆ ਅਤੇ ਉਸ ਦੀ ਛੋਟੀ-ਮੋਟੀ ਅਫਸਰੀ ਯਾਨੀ ਹੋਸਟਲ ਵਾਰਡਨੀ ਖੋਹਣ ਦੀਆਂ ਚਾਲਾਂ ਚੱਲਣ ਲੱਗਾ। ਇੱਕ ਦੋਸਤ ਦੇ ਸ਼ਬਦਾਂ ਵਿੱਚ, ਉਸ ਨੇ ਸਾਊਦੀ ਅਰਬ ਦੇ ਸ਼ਹਿਜ਼ਾਦੇ ਵਾਂਗ ਇਸ਼ਕ ਸਲਾਮਤ ਰੱਖਿਆ ਅਤੇ ਪਦਵੀ ਨੂੰ ਲੱਤ ਮਾਰ ਦਿੱਤੀ, ਜਦੋਂ ਕਿ ਵਿਰੋਧੀਆਂ ਅਨੁਸਾਰ ਆਖਰ ਉਹਨਾਂ ਨੇ ਬਦਲਾ ਲੈ ਲਿਆ ਸੀ। ਸ਼ਾਇਦ ਕੁਝ ਦਿਸਦੇ ਤੋਂ ਪਾਰ ਸੀ, ਜੋ ਆਮ ਲੋਕਾਂ ਨੂੰ ਸਮਝ ਨਹੀਂ ਆ ਸਕਦਾ ਸੀ। ਮੈਨੂੰ ਵੀ ਨਹੀਂ ਆਇਆ। ਖੈਰ, ਅਜਿਹੀਆਂ ਕਥਿਤ ਇਸ਼ਕ ਕਹਾਣੀਆਂ ਦਾ ਅੰਤ ਉਹੀ ਹੋਇਆ ਜੋ ਹੋਣਾ ਹੁੰਦਾ ਹੈ। ਛੇੜਨ ਤੇ ਇੱਕ ਸ਼ੇਅਰ ਸੁਣਾ ਦਿੰਦਾ ਹੈ। ਪਤਾ ਨਹੀਂ ਇਸ ਸ਼ੇਅਰ ਦਾ ਸਹੀ ਰੂਪ ਕੀ ਹੈ। "ਬਜ਼ੁਰਗੋਂ ਕੀ ਜ਼ਮੀਂ ਹੋ ਜਾਂ ਮਸ਼ੂਕ ਕਾ ਦਰ ਹੋ, ਏਕ ਬਾਰ ਛੋੜ ਦਿਆ ਤੋ ਛੋੜ ਦਿਆ।"
ਮੇਰਾ ਉਸ ਨਾਲ 35 ਸਾਲ ਪੁਰਾਣਾ ਵਾਹ ਹੈ। ਮੈਂ Punjabi University Patiala ਵਿੱਚ ਨਵਾਂ-ਨਵਾਂ ਦਾਖਲਾ ਲਿਆ ਸੀ। ਮੇਰੀ ਪਟਿਆਲੇ ਅਜੇ ਕੋਈ ਜਾਣ ਪਛਾਣ ਨਹੀਂ ਸੀ। ਮੈਂ ਪੰਜਾਬੀ ਵਿਭਾਗ ਤੋਂ ਕੌਫੀ ਹਾਊਸ ਵੱਲ ਤੁਰਿਆ ਜਾ ਰਿਹਾ ਸੀ। ਇੱਕ ਹੱਸਦੀਆਂ ਅੱਖਾਂ ਵਾਲੇ ਸ਼ਖਸ ਨੇ ਮੇਰੇ ਮੋਢੇ ਤੇ ਹੱਥ ਮਾਰ ਕੇ ਆਖਿਆ ਕਿ ਤੂੰ ਤਰਕਸ਼ੀਲ ਰਜਿੰਦਰ ਹੈ ਨਾ? ਮੈਂ ਹੈਰਾਨ ਹੋ ਕੇ ਆਖਿਆ, ਆਹੋ। ਉਸ ਨੇ ਆਖਿਆ, ਕੱਲ੍ਹ ਜਰਨਲਿਜ਼ਮ ਵਿਭਾਗ ਵਿੱਚ ਵਿਦਿਆਰਥੀਆਂ ਦੇ ਭਾਸ਼ਣ ਮੁਕਾਬਲੇ ਨੇ, ਬੋਲਣ ਆ ਜਾਵੀਂ। ਮੈਂ ਕਿਸੇ ਤੋਂ ਪੁੱਛਿਆ, ਇਹ ਰਿਸਰਚ ਸਕਾਲਰ ਤਾਂ ਨਹੀਂ ਲੱਗਦਾ, ਕੌਣ ਹੈ? ਉਸ ਨੇ ਦੱਸਿਆ ਕਿ ਉਹ ਜਰਨਲਿਜ਼ਮ ਦਾ ਲੈਕਚਰਰ ਵਾਲੀਆ ਹੈ। ਅਗਲੇ ਦਿਨ ਗਿਆ ਤਾਂ ਉਹ ਵੱਡੇ ਕਲਾਸਰੂਮ ਵਿੱਚ ਮਹਿਫਲ ਸਜਾਈ ਬੈਠਾ ਸੀ। ਮੇਰੀ ਇੱਕ ਕਲਾਸ ਫੈਲੋ ਅਤੇ ਉਸ ਦੀ ਪੁਰਾਣੀ ਜਮਾਤਨ ਸਹੇਲੀ ਪਹਿਲਾਂ ਹੀ ਉੱਥੇ ਬੈਠੀਆਂ ਸਨ। ਮੇਰੀ ਦੱਸ ਉਹਨਾਂ ਨੇ ਹੀ ਪਾਈ ਹੋਣੀ ਹੈ। ਕੁਝ ਦੇਰ ਬਾਅਦ ਹੋਰ ਵਿਦਿਆਰਥੀ ਆ ਗਏ। ਭਾਸ਼ਣ ਸ਼ੁਰੂ ਹੋ ਗਏ। ਸ਼ਾਇਦ ਵਿਦਿਆਰਥੀਆਂ ਵਿੱਚ ਫੈਸ਼ਨ ਵਰਗਾ ਕੋਈ ਵਿਸ਼ਾ ਸੀ। ਇੱਕ ਨੇ ਪੜ੍ਹ ਕੇ ਭਾਸ਼ਣ ਪੂਰਾ ਕੀਤਾ, ਦੂਜੀ ਭੁੱਲ ਗਈ, ਤੀਜੀ ਨੇ ਵੇਲਾ ਪੂਰਾ ਕਰ ਦਿੱਤਾ। ਮੈਨੂੰ ਜੋ ਸੁੱਝਿਆ ਬੋਲ ਦਿੱਤਾ। ਇੰਜ ਸਾਡੀ ਜਾਣ ਪਛਾਣ ਹੋ ਗਈ। ਇੰਨੀ ਗੂੜ੍ਹੀ ਹੋ ਗਈ ਕਿ ਸਾਲ ਕੁ ਬਾਅਦ ਦਾਸ ਅਤੇ ਸਤਨਾਮ ਸਿੰਘ ਸੰਧੂ ਨੇ ਜਰਨਲਿਜ਼ਮ ਦੇ ਵਿਦਿਆਰਥੀਆਂ ਨਾਲ ਰਲ ਕੇ ਉਸ ਦੇ ਹੈੱਡ ਦੇ ਖਿਲਾਫ ਨਾਅਰੇ ਵੀ ਮਾਰੇ, ਜਿਹੜਾ ਵਾਲੀਏ ਨਾਲ ਖੁੰਦਕ ਖਾਂਦਾ ਸੀ। ਹਾਂ, ਨਾਅਰੇ ਮਾਰਨ ਤੋਂ ਯਾਦ ਆਇਆ, ਜਦੋਂ ਵੀਸੀ ਜੋਗਿੰਦਰ ਸਿੰਘ ਪਵਾਰ ਖਿਲਾਫ ਸੰਘਰਸ਼ ਚੱਲ ਰਿਹਾ ਸੀ ਤਾਂ ਸਭ ਤੋਂ ਉੱਚੀ ਆਵਾਜ਼ ਵਿੱਚ ਨਾਅਰਾ ਪ੍ਰੋਫੈਸਰ ਵਾਲੀਏ ਦਾ ਹੀ ਹੁੰਦਾ ਸੀ, ਗਲੀ ਗਲੀ ਵਿੱਚ ਸ਼ੋਰ ਹੈ, ਵਾਈਸ ਚਾਂਸਲਰ ਚੋਰ ਹੈ। ਵੈਸੇ ਸਿਆਸਤ ਉਸ ਨੂੰ ਕਦੇ ਰਾਸ ਨਹੀਂ ਆਈ, ਪਰ ਸਿਆਸਤ ਕਰਨ ਦਾ ਭੁੱਸ ਹੈ। ਵੈਸੇ ਉਸਨੇ ਸਕੂਲ ਸਮੇਂ ਵੀ ਸਟ੍ਰਾਈਕ ਕਰਵਾਈ ਸੀ ਅਤੇ ਵੈਲੀ ਵਜੋਂ ਜਾਣਿਆ ਜਾਂਦਾ ਸੀ। ਕਾਲਜ ਸਮੇਂ ਪ੍ਰਧਾਨ ਚੁਣਿਆ ਗਿਆ। ਯੂਨੀਵਰਸਿਟੀ ਵਿੱਚ ਆਪਣੇ ਗਰੁੱਪ ਦਾ ਆਪੇ ਲੀਡਰ ਬਣ ਬੈਠਾ ਸੀ। ਸਾਹਿਤ ਅਕੈਡਮੀ ਲੁਧਿਆਣਾ ਦੀ ਚੋਣ ਵੀ ਲੜੀ, ਭਾਵੇਂ ਜਿੱਤ ਨਸੀਬ ਨਹੀਂ ਸੀ ਹੋਈ। ਉਸ ਦਾ ਅਸਲ ਖੇਤਰ ਤਾਂ ਪੱਤਰਕਾਰੀ ਹੈ। ਪੱਤਰਕਾਰੀ ਉਸ ਦੀ ਜਿੰਦ ਜਾਨ ਹੈ। ਵਿਦਿਆਰਥੀ ਹੁੰਦਿਆਂ ਪਹਿਲਾਂ ਮਲੇਰਕੋਟਲੇ ਤੇ ਮੁੜ ਲੁਧਿਆਣੇ ਕਾਲਜ ਦੇ ਮੈਗਜ਼ੀਨ ਦਾ ਸੰਪਾਦਕ ਬਣਿਆ। ਵਿਦਿਆਰਥੀ ਹੁੰਦਿਆਂ ਪਰਿੰਦੇ ਰਸਾਲਾ ਵੀ ਉੱਡਦੇ ਰਹੇ। ਜਰਨਲਿਜ਼ਮ ਕਰਕੇ ਪ੍ਰੈਸ ਲਗਾ ਲਈ, ਮੰਚ ਕੱਢਿਆ, ਅਧਿਆਪਕ ਬਣ ਕੇ ਸੰਚਾਰ ਲੜੀ ਸ਼ੁਰੂ ਕੀਤੀ। ਵਿਭਾਗੀ ਲੈਬ ਪੱਤਰਿਕਾ ਵਿਦਿਆਰਥੀਆਂ ਤੋਂ ਉਤਸ਼ਾਹ ਨਾਲ ਚਲਾਉਂਦਾ ਸੀ। ਦੇਸ਼ ਵਿਦੇਸ਼ ਦੇ ਰੇਡੀਓ ਚੈਨਲ ਕਰਦਾ ਰਿਹਾ। ਕੁਝ ਦੇਰ ਆਪਣਾ ਵੈਬ ਰੇਡੀਓ ਵੀ ਚਲਾਇਆ। ਰਿਟਾਇਰਮੈਂਟ ਉਪਰੰਤ ਅੱਜਕੱਲ੍ਹ ਚੜ੍ਹਦੀ ਕਲਾ ਗਰੁੱਪ ਨਾਲ ਜੁੜਿਆ ਹੋਇਆ ਹੈ। ਰੋਜ਼ਾਨਾ ਦੋ ਸ਼ੋਅ ਚੜ੍ਹਦੀ ਕਲਾ ਟਾਈਮ ਟੀਵੀ ਤੋਂ ਖਬਰ ਤੇ ਨਜ਼ਰ ਹਰਜਿੰਦਰ ਵਾਲੀਆ ਸ਼ੋਅ ਅਤੇ ਸ਼ਾਮੀਂ ਪੋਲੀਟੀਕਲ ਡਿਬੇਟ ਚਰਚਾ ਕਰਦਾ ਹੈ।
ਵਿੱਚ-ਵਿੱਚ ਕਦੇ ਖਰੀਆਂ-ਖਰੀਆਂ ਮੁਲਾਕਾਤਾਂ ਦਾ ਪ੍ਰੋਗਰਾਮ ਵੀ ਕਰ ਦਿੰਦਾ ਹੈ। ਅੱਜਕੱਲ੍ਹ ਆਪਣੇ ਵੈੱਬ ਚੈਨਲ ਲਈ ਖਾਸ ਖ਼ਬਰ ਰੋਜ਼ ਕਰਦਾ ਹੈ। ਤੱਥਗਤ ਸੂਚਨਾ, ਬੇਬਾਕੀ ਅਤੇ ਨਿਰਪੱਖਤਾ ਉਸ ਲਈ ਜਰਨਲਿਜ਼ਮ ਦੇ ਅਸੂਲ ਹਨ, ਪਰ ਪਿਛਲੇ ਕੁਝ ਸਮੇਂ ਤੋਂ ਨਿਰਪੱਖਤਾ ਦਾ ਪੱਲਾ ਛੱਡ ਕੇ ਪੰਜਾਬ, ਪੰਜਾਬੀ ਅਤੇ ਆਮ ਲੋਕਾਂ ਦੇ ਪੱਖ ਵਿੱਚ ਆ ਗਿਆ ਹੈ। ਸਵੇਰ ਦੇ ਸ਼ੋਅ ਵਿੱਚ ਕੇਵਲ ਖ਼ਬਰਾਂ ਹੀ ਨਹੀਂ ਦੱਸਦਾ, ਸਗੋਂ ਪ੍ਰਧਾਨ ਸੇਵਕ ਅਤੇ ਪੰਜਾਬ ਦੇ ਰਾਜੇ ਨੂੰ ਸਿੱਧਾ ਸੰਬੋਧਨ ਹੁੰਦਾ ਹੈ। ਕਈ ਵਾਰ ਤਾਂ ਆਪਣੇ ਨੁਕਤੇ ਤੇ ਜ਼ੋਰ ਦਿੰਦਿਆਂ ਇਉਂ ਉਂਗਲ ਕਰਦਾ ਹੈ ਕਿ ਸਿੱਧੀ ਪ੍ਰਧਾਨ ਸੇਵਕ ਦੇ ਅੱਖ ਵਿੱਚ ਵੱਜੇਗੀ। ਉਸ ਦੀ ਵੱਡੀ ਦੇਣ ਪੰਜਾਬੀ ਵਿੱਚ ਪੱਤਰਕਾਰੀ ਲਈ ਬੁਨਿਆਦੀ ਸਮੱਗਰੀ ਤਿਆਰ ਕਰਨਾ ਹੈ। ਪੱਤਰਕਾਰੀ ਅਤੇ ਜਨਸੰਚਾਰ ਪਾਰੁਲ ਰਾਏਜ਼ਾਦਾ ਨਾਲ ਸਾਂਝੀ ਹੈ। ਇੱਕ ਕਿਤਾਬ ਦਾ ਕੁਝ ਭਾਗ ਤਾਂ ਉਸਨੇ ਵਿਦਿਆਰਥੀਆਂ ਨੂੰ ਇੱਕ ਤਰ੍ਹਾਂ ਡਿਕਟੇਟ ਹੀ ਕਰਵਾ ਦਿੱਤਾ ਸੀ। ਉਸ ਦੀ ਇੱਕ ਕਿਤਾਬ ਜਿੱਤ ਦਾ ਮੰਤਰ ਚੰਗੀ ਜੀਵਨ ਜਾਂਚ ਪੌਜ਼ੀਟਿਵ ਥਿੰਕਿੰਗ ਦੀ ਕਿਤਾਬ ਹੈ। ਮੈਨੂੰ ਉਸਨੇ ਭੂਮਿਕਾ ਲਿਖਣ ਲਈ ਪੁਸਤਕ ਦਿੱਤੀ। ਮੈਂ ਆਖਿਆ, ਤੁਹਾਡੀਆਂ ਸਾਰੀਆਂ ਹੀ ਸਕਸੈਸ ਸਟੋਰੀ ਦੀਆਂ ਨਾਇਕਾਵਾਂ ਕੁੜੀਆਂ ਕਿਉਂ ਹਨ? ਉਹ ਕਹਿੰਦਾ, ਜੇ ਮੁੰਡੇ ਬਣਾ ਦਿੰਦਾ ਤਾਂ ਤੁਸੀਂ ਆਖਣਾ ਸੀ ਮਰਦਾਵਾਂ ਸੱਭਿਆਚਾਰ ਸਿਰਜਦਾ ਹੈ। ਉਸ ਦਾ ਸੁਭਾਅ ਬੜਾ ਖੁੱਲ੍ਹਾ-ਡੁੱਲ੍ਹਾ ਅਤੇ ਅਲਗਰਜ਼ ਕਿਸਮ ਦਾ ਜਾਪਦਾ ਹੈ। ਬਹੁਤੀ ਤਰਤੀਬ ਨਹੀਂ ਹੈ। ਘਰ ਦਾ ਕਮਰਾ, ਦਫ਼ਤਰ, ਸਟੂਡੀਓ, ਕਾਰ ਪੂਰਾ ਗਾਹ ਪਿਆ ਹੁੰਦਾ ਹੈ, ਪਰ ਫਿਰ ਵੀ ਉਸ ਨੂੰ ਪਤਾ ਹੁੰਦਾ ਹੈ ਕਿ ਕਿਹੜੀ ਚੀਜ਼ ਕਿੱਥੇ ਪਈ ਹੈ। ਬਾਹਰੋਂ ਕੋਈ ਚੀਜ਼ ਤਾਂ ਸ਼ਾਇਦ ਉਸ ਦੀ ਪਤਨੀ ਵੀ ਨਾ ਲੱਭ ਸਕੇ। ਸਿਰੇ ਦਾ ਅਲਗਰਜ਼ ਜਾਪਦਾ ਹੈ, ਪਰ ਅਜਿਹਾ ਹੈ ਨਹੀਂ। ਹੈਰਾਨੀ ਵਾਲੀ ਗੱਲ ਹੈ ਕਿ ਸਿਆਣੇ-ਬਿਆਣੇ ਪ੍ਰੋਫੈਸਰ ਆਪਣੇ ਨੋ ਡਿਊ ਸਾਲ-ਸਾਲ ਨਹੀਂ ਲੈ ਸਕੇ। ਮੈਨੂੰ ਆਸ ਸੀ ਕਿ ਵਾਲੀਆ ਆਪਣੇ ਸੁਭਾਅ ਅਨੁਸਾਰ 5 ਕੁ ਸਾਲ ਤਾਂ ਲਗਾਵੇਗਾ, ਪਰ ਉਸਨੇ 6 ਮਹੀਨੇ ਵੀ ਨਹੀਂ ਲਾਏ। ਸਾਰੇ ਫੰਡ ਲੈ ਕੇ ਪੈਨਸ਼ਨ ਚਾਲੂ ਕਰਵਾ ਲਈ। ਘਰ ਪਾਉਣ ਲੱਗਾ ਤਾਂ ਮੈਨੂੰ ਲੱਗਾ ਹੁਣ ਉਲਝੇਗਾ, ਪਰ ਉਸਨੇ ਸਭ ਕੁਝ ਕਰ ਵਿਖਾਇਆ। ਵੈਸੇ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਉਹ ਵਾਧੂ ਖਰਚੇ ਚਲਾਉਣ ਲਈ ਪ੍ਰਾਪਰਟੀ ਡੀਲਿੰਗ ਵੀ ਕਰਦਾ ਹੈ। ਬੇਪਰਵਾਹ ਇੰਨਾ ਹੈ ਕਿ ਵੱਡੇ ਬੇਟੇ ਦੇ ਵਿਆਹ ਦੇ ਕਾਰਡ ਵੰਡ ਦਿੱਤੇ। ਬਾਅਦ ਵਿੱਚ ਕੁਝ ਪ੍ਰੋਗਰਾਮ ਬਦਲ ਗਿਆ ਤਾਂ ਕਾਰਡ ਵਾਪਸ ਲੈ ਲਏ, ਨਵਾਂ ਪ੍ਰੋਗਰਾਮ ਦੇ ਦਿੱਤਾ। ਥਾਣੇਦਾਰ ਦਾ ਮੁੰਡਾ, ਪੰਜਾਬੀ ਮੂਲ ਦੀ ਬੰਗਾਲੀ ਜਾਣ ਦੀ ਬੀਵੀ ਦਾ ਪਤੀ, ਸਕੂਲ ਵਿੱਚ ਸਟ੍ਰਾਈਕਾਂ ਕਰਵਾਉਂਦਾ, ਕਾਲਜ ਵਿੱਚ ਵੈਲੀ ਖਵਾਉਂਦਾ, ਯੂਨੀਵਰਸਿਟੀ ਵਿੱਚ ਆ ਕੇ ਗੁਰੂ ਬਣ ਗਿਆ। ਕਿਸੇ ਸਮੇਂ ਪੱਤਰਕਾਰੀ ਅਤੇ ਪੱਤਰਕਾਰੀ ਦਾ ਅਧਿਆਪਨ ਦੋਵੇਂ ਕਰਦਾ ਰਿਹਾ।
ਹੁਣ ਤਾਂ ਸਾਰੇ ਸ਼ੌਂਕ ਪੁਗਾ ਕੇ ਕੇਵਲ ਪੱਤਰਕਾਰੀ ਨੂੰ ਸਮਰਪਿਤ ਹੈ। ਵੱਡਾ ਬੇਟਾ ਰਮਨ ਰਿਸ਼ੀ ਬਿਰਤੀ ਵਾਲਾ ਕੈਲਗਰੀ ਵਿੱਚ ਪਰਿਵਾਰ ਸਮੇਤ ਸੈੱਟ ਹੈ। ਛੋਟਾ ਮਾਹੀ ਮਸਤ ਮੌਲਾ HT ਦੀ ਪੱਤਰਕਾਰੀ ਛੱਡ ਕੇ ਕਲਾਕਾਰੀ ਨੂੰ ਸਮਰਪਿਤ ਹੈ। ਦੋ ਨਾਵਲ ਲਿਖ ਚੁੱਕਾ ਹੈ। ਸ਼ੌਂਕੀਆ ਗਾਣੇ ਕੱਢਦਾ ਰਹਿੰਦਾ ਹੈ। ਉਸ ਦੀ ਸ਼ਖਸੀਅਤ ਹਰਫਨ ਮੌਲਾ ਹੈ। ਕਿਧਰੇ ਖੇਡਾਂ, ਕਿਧਰੇ NCC, ਕਿਧਰੇ NSS ਵਿੱਚ ਮੋਹਰੀ ਰਹਿਣ ਦਾ ਸੁਭਾਅ ਹੈ। ਅੱਜ ਕੱਲ੍ਹ ਉਸ ਨੇ ਗਲੋਬਲ ਪੰਜਾਬ ਫਾਊਂਡੇਸ਼ਨ ਨਾਂ ਦੀ NGO ਵੀ ਬਣਾਈ ਹੋਈ ਹੈ। ਉਹ ਅਕਸਰ ਪੰਜਾਬੀ ਸਾਹਿਤ ਦੇ ਅਣਜਾਣੇ ਜਾਂ ਸਾਹਿਤਕ ਮੱਠਾਂ ਵੱਲੋਂ ਤਿਰਸਕਾਰੇ ਕਵੀਆਂ ਦਾ ਪਨਾਹਗੀਰ ਬਣਦਾ ਹੈ। ਕੁਲਵੰਤ ਗਰੇਵਾਲ ਦੀ ਪਹਿਲੀ ਕਾਵਿ ਪੁਸਤਕ ਕਦੇ ਨਾ ਛਪਦੀ ਜੇ ਉਸ ਦਾ ਖਰੜਾ ਹਰਜਿੰਦਰ ਵਾਲੀਆ ਤਿਆਰ ਨਾ ਕਰਦਾ। ਕਈ ਸਾਲ ਉਸ ਦੇ ਪਰੂਫ ਵਾਲੀਏ ਦੀ ਕਾਰ ਵਿੱਚ ਸਫ਼ਰ ਕਰਦੇ ਰਹੇ। ਸਮਾਗਮਾਂ ਵਿੱਚ ਉਸ ਨੂੰ ਸਭ ਤੋਂ ਅੱਗੇ, ਸਭ ਤੋਂ ਵਿਚਾਲੇ ਰਹਿਣ ਦਾ ਭੁੱਸ ਹੈ। ਸਟੇਜ ਤੇ ਵਿਚਾਲੇ ਬੈਠਾ ਗੱਲ ਮੂੰਹ ਤੇ ਮਾਰਦਾ ਹੈ। ਪੱਤਰਕਾਰਾਂ ਵਾਲੀ ਬੇਬਾਕੀ ਅਤੇ ਜੁਰਤ ਹੈ। ਵੱਡੇ ਵੱਡਿਆਂ ਨੂੰ ਪੈਰੋਂ ਕੱਢ ਦਿੰਦਾ ਹੈ। ਜਵਾਨੀ ਵੇਲੇ ਰਾਜੀਵ ਗਾਂਧੀ, ਗਿਆਨੀ ਜ਼ੈਲ ਸਿੰਘ, ਹਰਚੰਦ ਸਿੰਘ ਲੌਂਗੋਵਾਲ ਵਰਗਿਆਂ ਨਾਲ ਇੰਟਰਵਿਊ ਕਰ ਚੁੱਕਿਆ ਹੈ। ਹੈਰਾਨੀ ਵਾਲੀ ਗੱਲ ਹੈ ਕਿ ਇੰਨੇ ਲੰਮੇ ਜਰਨਲਿਜ਼ਮ ਦੇ ਕੈਰੀਅਰ ਵਿੱਚ ਅਜੇ ਤੱਕ ਕੇਸਾਂ ਤੋਂ ਬਚਿਆ ਹੋਇਆ ਹੈ। ਉਸ ਕੋਲ ਇੱਕ ਬੜੀ ਅਜੀਬ ਸੂਝ ਹੈ। ਉਹ ਵੇਲਾ ਵਿਚਾਰ ਜਾਂਦਾ ਹੈ ਤੇ ਲਿਹਾਜ਼ਦਾਰੀਆਂ ਵੀ ਪਾਲ ਜਾਂਦਾ ਹੈ। ਅੱਜ ਕੱਲ੍ਹ ਸੁੱਖ ਨਾਲ ਪੰਜਾਬ ਸਰਕਾਰ ਦਾ ਭਾਸ਼ਾ ਵਿਭਾਗ ਵੱਲੋਂ ਸਨਮਾਨਿਤ ਪੱਤਰਕਾਰ ਹੈ। ਉਹ ਆਪਣਾ ਮਖੌਲ ਆਪ ਹੀ ਉਡਾ ਲੈਂਦਾ ਹੈ। ਕੋਈ ਹੋਰ ਉਡਾਵੇ ਤਾਂ ਉਸ ਦੇ ਪਿੱਛੇ ਪੈ ਜਾਂਦਾ ਹੈ। ਉਸ ਨੂੰ ਆਪਣੇ ਆਪ ਤੇ ਹੱਸਣਾ ਆਉਂਦਾ ਹੈ। ਇਨਾਮ ਮਿਲਣ ਤੋਂ ਬਾਅਦ ਆਖਦਾ ਹੈ ਕਿ ਇਸ ਵਾਰ ਬਿਨਾਂ ਕਹੇ ਇਨਾਮ ਮਿਲ ਗਿਆ। ਮੈਂ ਆਖਦਾ, ਕਈ ਸਾਲਾਂ ਦੇ ਇਕੱਠੇ ਇਨਾਮ ਦੇਣੇ ਸਨ ਤਾਂ ਮਿਲ ਗਿਆ, ਪਰ ਉਹ ਉਲਟਾ ਟੋਣਾ ਲਾਉਂਦਾ ਹੈ। ਕਈ ਸਾਲ ਪਹਿਲਾਂ ਤੁਹਾਡੇ ਕਹਿਣ ਤੇ ਮੈਂ ਵੀ ਜ਼ੋਰ ਲਾਤਾ ਸੀ। ਮਿੱਤਰ ਮੰਤਰੀ ਨੇ ਵੀ ਕਹਿ ਦਿੱਤਾ ਸੀ, ਪਰ ਕਮੇਟੀ ਵਿੱਚ ਬੈਠੇ ਮਿੱਤਰਾਂ ਨੇ ਮੰਤਰੀ ਦੀ ਚੱਲਣ ਨਹੀਂ ਦਿੱਤੀ ਤੇ ਮਿੱਤਰ ਮਾਰ ਕਰ ਦਿੱਤੀ। ਜ਼ਮੀਰ ਲਾਹਨਤਾਂ ਪਾਉਂਦੀ ਰਹੀ ਕਿ ਕਾਹਨੂੰ ਆਖਣਾ ਸੀ, ਇਨਾਮਾਂ ਨਾਲ ਭਲਾ ਕੋਈ ਵੱਡਾ ਹੋ ਜਾਂਦਾ? ਐਵੇਂ ਮੂੰਹ ਦਾ ਸਵਾਦ ਗਵਾਇਆ, ਜਿਸ ਨੂੰ ਉਹ ਦਾਰੂ ਨਾਲ ਠੀਕ ਕਰਦਾ ਰਿਹਾ। ਅੰਦਰੋਂ ਹੁੱਜਾਂ ਮਾਰਦੀ ਜ਼ਮੀਰ ਨੂੰ ਚੁੱਪ ਕਰਾਉਂਦਾ ਰਿਹਾ ਤੇ ਆਪਣੇ ਆਪ ਨੂੰ ਕੋਸਦਾ ਰਿਹਾ ਕਿ ਜੇ ਸਾਰੀ ਉਮਰ ਕਿਸੇ ਤੋਂ ਕੁਝ ਨਹੀਂ ਮੰਗਿਆ ਤਾਂ ਹੁਣ ਕਾਹਨੂੰ ਮੰਗਣਾ ਸੀ। ਉਹ ਆਖਣ ਵੇਖਣ ਦਾ ਠੁਣਾ ਮੇਰੇ ਸਿਰ ਭੰਨ ਦਿੰਦਾ ਹੈ, ਹਾਲਾਂਕਿ ਉਸਨੇ ਮੇਰੇ ਕਹਿਣ ਤੇ ਨਹੀਂ, ਕਿਸੇ ਹੋਰ ਦੇ ਕਹੇ ਤੇ ਆਖਿਆ ਸੀ। ਦੁਨਿਆਵੀ ਪਦਵੀਆਂ ਵਿੱਚ ਉਹ ਪ੍ਰੋਫੈਸਰ, ਕਈ ਵਾਰ ਮੁਖੀ, dean faculty, IAS coaching centre ਦਾ ਡਾਇਰੈਕਟਰ ਰਿਹਾ। ਡਾਇਰੈਕਟਰ ਹੁੰਦਿਆਂ ਉਸ ਨੂੰ ਝੱਲ ਚੜ੍ਹਿਆ ਕਿ ਪੇਂਡੂ ਵਿਦਿਆਰਥੀਆਂ ਨੂੰ ਮੁਕਾਬਲੇ ਦੀਆਂ ਪ੍ਰੀਖਿਆਵਾਂ ਲਈ ਤਿਆਰ ਕੀਤਾ ਜਾਵੇ। ਇਸ ਲਈ ਉਸਨੇ ਪੇਂਡੂ ਕਾਲਜਾਂ, ਪੇਂਡੂ ਕਲੱਬਾਂ ਵਿੱਚ ਪ੍ਰੇਰਨਾਮਈ ਭਾਸ਼ਣ ਦੇਣ ਆਰੰਭ ਕਰ ਦਿੱਤੇ। ਉਹ ਆਖਦਾ ਹੈ, ਦੇਖੋ, ਆਪਾਂ ਤਾਂ ਦਿੱਲੀ ਵਾਲੀ ਗੱਡੀ ਚੜ੍ਹਾ ਦੇਈਦਾ, ਜੇ ਦਿੱਲੀ ਨਾ ਪਹੁੰਚੇ ਤਾਂ ਰਾਜਪੁਰੇ, ਅੰਬਾਲੇ ਕਿਤੇ ਤਾਂ ਪਹੁੰਚਣਗੇ ਹੀ। ਜਿੱਥੋਂ ਤੱਕ ਸਮਰੱਥਾ ਹੋਵੇ, ਉੱਥੋਂ ਤੱਕ ਪਹੁੰਚ ਹੀ ਜਾਣਗੇ। ਜੇ IAS ਨਾ ਬਣੇ ਤਾਂ PCS, ਜੇ PCS ਵੀ ਨਾ ਬਣੇ ਤਾਂ ਕਲਰਕ ਤਾਂ ਅਵੱਸ਼ ਹੀ ਬਣਨਗੇ। ਉਹਨਾਂ ਦੀਆਂ ਕਿਤਾਬਾਂ ਦੇ ਨਾਂ ਨੇ ਪੰਜਾਬ ਫੇਅਰਜ਼ ਐਂਡ ਫੈਸਟੀਵਲ, ਪੰਜਾਬੀ ਪੱਤਰਕਾਰੀ ਅਤੇ ਸਾਹਿਤਕ ਪੱਤਰਕਾਰੀ, ਪੱਤਰਕਾਰੀ ਅਤੇ ਜਨਸੰਚਾਰ, ਮੇਰੀ ਕੈਨੇਡਾ ਯਾਤਰਾ ਅਤੇ ਜਿੱਤ ਦਾ ਮੰਤਰ ਪ੍ਰਕਾਸ਼ਿਤ ਹਨ। ਉਹ ਲੰਮਾ ਸਮਾਂ ਕਾਲਮ ਲਿਖਦਾ ਰਿਹਾ ਹੈ, ਹਾਸ਼ੀਏ ਦੇ ਆਰ ਪਾਰ, ਅੱਜ ਦੀ ਗੱਲ ਆਦਿ। ਅੱਜ ਕੱਲ੍ਹ ਉਹ ਪੂਰੀ ਤਨਦੇਹੀ ਨਾਲ ਹੱਕ, ਸੱਚ, ਨਿਆਂ ਲਈ ਪੱਤਰਕਾਰੀ ਕਰਨ ਲੱਗਿਆ ਹੈ। ਚੜ੍ਹਦੀ ਕਲਾ ਤੇ ਸਵੇਰ ਦੇ ਟਾਕ ਸ਼ੋਅ ਖਬਰ ਤੇ ਨਜ਼ਰ ਲਈ ਉਸ ਨੇ ਆਪਣੀ ਮਨਭਾਉਂਦੀ ਸਵੇਰ ਦੀ ਸੈਰ ਵੀ ਤਿਆਗ ਦਿੱਤੀ ਹੈ। ਤੜਕੇ ਉੱਠ ਕੇ ਵੱਖ-ਵੱਖ ਸਰੋਤਾਂ ਤੋਂ ਖਬਰਾਂ ਇਕੱਠੀਆਂ ਕਰਦਾ ਹੈ। ਉਹ ਪੱਤਰਕਾਰੀ ਦਾ ਆਧਾਰ ਤੱਥਾਂ ਨੂੰ ਮੰਨਦਾ ਹੈ, ਪਰ ਉਸ ਨੂੰ ਅੰਕੜੇ ਯਾਦ ਨਹੀਂ ਰਹਿੰਦੇ। ਇਸ ਲਈ ਉਸ ਨੂੰ ਦੂਹਰੀ ਮਿਹਨਤ ਕਰਨੀ ਪੈਂਦੀ ਹੈ। ਉਸ ਦੀ ਵਿਆਖਿਆ ਹਮੇਸ਼ਾ ਵਿਗਿਆਨਕ, ਤਰਕਸ਼ੀਲ ਅਤੇ ਲੋਕ ਪੱਖੀ ਹੁੰਦੀ ਹੈ। ਕਈ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਸ਼ੋਅ ਵਿੱਚ ਸਾਹਮਣੇ ਆਉਣ ਤੋਂ ਕੰਨੀਂ ਕਤਰਾਉਂਦੇ ਹਨ, ਕਿਉਂਕਿ ਉਹ ਤਰਕ ਨਾਲ ਪੈਰੋਂ ਕੱਢ ਦਿੰਦਾ ਹੈ। ਉਹ ਤਾਂ ਅਨਪੜ੍ਹ ਜਿਹੇ ਸਿਆਸੀ ਬੰਦਿਆਂ ਨੂੰ ਥਾਣੇਦਾਰ ਦਾ ਮੁੰਡਾ ਹੋਣ ਕਰਕੇ ਥਾਣੇਦਾਰੀ ਵਾਲੇ ਅੰਦਾਜ਼ ਵਿੱਚ ਝਿੜਕ ਵੀ ਦਿੰਦਾ ਹੈ। ਨਵਿਆਂ ਨੂੰ ਅਧਿਆਪਕਾਂ ਦੇ ਅੰਦਾਜ਼ ਵਿੱਚ ਦੱਸਣ ਲੱਗ ਪੈਂਦਾ ਹੈ। ਹੋਰ ਤਾਂ ਹੋਰ, ਅਧਿਆਪਕ ਹੋਣ ਕਰਕੇ ਕਈ ਵਾਰ ਜਰਨਲਿਜ਼ਮ ਪੜ੍ਹਾਉਣ ਲੱਗ ਪੈਂਦਾ ਹੈ। ਸੁਖਦੇਵ ਸਿੰਘ ਢੀਂਡਸਾ, ਸਰਜੀਤ ਸਿੰਘ ਰੱਖੜਾ, ਤਰਲੋਚਨ ਸਿੰਘ ਸਭ ਨਾਲ ਜਾਣ ਪਛਾਣ ਹੈ, ਪਰ ਪੱਤਰਕਾਰੀ ਵਿੱਚ ਕੋਈ ਲਿਹਾਜ਼ ਨਹੀਂ। ਜਿਹੜਾ ਉਸ ਦਾ ਸਵੇਰ ਵਾਲਾ ਸ਼ੋਅ ਵੇਖ ਲਵੇ, ਅਖਬਾਰ ਪੜ੍ਹਨੀ ਛੱਡ ਦਿੰਦਾ ਹੈ। ਸੇਵਾ ਮੁਕਤੀ ਤੋਂ ਬਾਅਦ ਅੱਜ ਕੱਲ੍ਹ ਉਹ ਦਿਨ ਰਾਤ ਪੱਤਰਕਾਰੀ ਨੂੰ ਸਮਰਪਿਤ ਹੈ। ਉਸ ਦੀਆਂ ਬੇਬਾਕ ਟਿੱਪਣੀਆਂ ਇਹ ਦਰਸਾਉਂਦੀਆਂ ਹਨ ਕਿ ਪੰਜਾਬੀ ਪੱਤਰਕਾਰੀ ਅਜੇ ਜਿਉਂਦੀ ਹੈ। ਇਹ ਗੱਲ ਮੈਂ ਮਿੱਤਰਚਾਰੇ ਵਿੱਚ ਨਹੀਂ ਕਹਿ ਰਿਹਾ। ਤੁਸੀਂ ਵੀ ਉਸ ਦੇ ਸ਼ੋਅ ਵੇਖ ਕੇ ਇਸ ਸਿੱਟੇ ਤੇ ਹੀ ਪੁੱਜੋਗੇ। ਉਹ ਪੰਜਾਬੀ ਦਾ ਰਵੀਸ਼ ਕੁਮਾਰ ਹੈ। ਵੈਸੇ ਉਸ ਨੂੰ ਪ੍ਰਸੁੰਨ ਬਾਜਪਾਈ ਵਧੇਰੇ ਪਸੰਦ ਹੈ। ਮੈਨੂੰ ਕੁਝ ਅਜਿਹਾ ਦਿਸਿਆ ਵਾਲੀਆ, ਤੁਹਾਨੂੰ ਜਿਵੇਂ ਦਿਸਿਆ ਜ਼ਰੂਰ ਦੱਸਿਓ।